ਜਿਨ ਦਿਨ ਕਰ ਕੈ ਕੀਤੀ ਰਾਤ। ਕੋਈ ਕਹਿ ਰਿਹਾ ਕਿ ਮੈਂ ਵਿਗੜੇ ਕੰਮ ਬਣਾ ਦਿੰਦਾ ਹਾਂ, ਕੋਈ ਆਖਦਾ ਮੈਂ ਫਿਊਚਰ ਬਾਰੇ ਦੱਸਦਾ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ। ਤੇ ਬਹੁਤ ਹੀ ਹੈਰਾਨਗੀ ਉਸ ਵਕਤ ਹੋਈ ਜਦੋਂ 30-40 ਪਾਸਪੋਰਟ ਲੈ ਕੇ ਹੱਥ ਦੇ ਵਿੱਚ ਉਹ ਮਨੁੱਖ ਉੱਤੇ ਫੂਕਾਂ ਮਾਰਿਆ ਕਿ ਮੇਰੀ ਫੂਕ ਦੇ ਨਾਲ ਵੀਜ਼ੇ ਲੱਗਣਗੇ। ਇਹਦੋਂ ਪਰੇ ਹੁਣ ਵੀਰੋ ਕੀ ਹੋ ਸਕਦਾ ਹੈ? ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਪਾਵਨ ਪੰਕਤੀਆਂ ਪੜ੍ਹ ਰਹੇ ਸੀ, ਆਖਦੇ ਪਰਮੇਸ਼ਰ ਵੀ ਕੋਈ ਹਸਤੀ ਹੈ ਭਈ, ਜਿਹਨੇ ਸਾਰਾ ਸੰਸਾਰ ਬਣਾਇਆ, ਜਿਸ ਨੇ ਸਾਰਿਆਂ ਨੂੰ ਜੀਵਨ ਦਿੱਤਾ ਹੈ। 84 ਲੱਖ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਹਨਾਂ 84 ਲੱਖ ਜੂਨਾਂ ਵਿੱਚੋਂ ਮਨੁੱਖ ਨੂੰ ਵਡਿਆਈ ਦਿੱਤੀ ਤੇ ਮਨੁੱਖ ਕਿਹੜੇ ਪਾਸੇ ਨੂੰ ਪੈ ਗਿਆ? ਸਤਿਗੁਰੂ ਮਹਾਰਾਜ ਦੀ ਬਾਣੀ ਵੀ ਆਖਦੀ, ਜੇ ਕੋ ਹੋਏ ਬਹੇ ਦਾਤਾਰ, ਤਿਸ ਦੇਨਹਾਰ ਜਾਣੈ ਗਾਵਾਰ। ਜਿਹੜਾ ਆਖਦਾ ਮੈਂ ਦਾਤਾ, ਮੈਂ ਵਸਤੂਆਂ ਵੰਡਦਾ, ਉਹਨੂੰ ਦੇਣਹਾਰ ਪ੍ਰਮਾਤਮਾ ਮੂਰਖ ਕਰਕੇ ਜਾਣਦਾ ਕਿ ਤੇ ਸਭ ਤੋਂ ਵੱਡਾ ਮੂਰਖ ਹੈ। ਕਿਉਂਕਿ ਸਾਹਿਬ ਦੀ ਬਾਣੀ ਆਖਦੀ, ਸਾਰਾ ਕੁਝ ਉਸ ਕਰਤੇ ਪੁਰਖ ਨੇ ਆਪਣੇ ਹੱਥ ਵਿੱਚ ਰੱਖਿਆ, ਇਹ ਸਾਰੀਆਂ ਦਾਤਾਂ ਉਹਦੇ ਹੱਥ ਵਿੱਚ ਨੇ। ਬਾਣੀ ਵਿੱਚ ਆਖਦੇ, ਦਾਤੈ ਦਾਤ ਰੱਖੀ ਹੱਥ ਆਪਣੇ। ਇਹ ਦਾਤਾਂ ਉਹਦੇ ਹੱਥ ਵਿੱਚ ਨੇ, ਉਹਨੇ ਆਪਣੇ ਹੱਥ ਵਿੱਚ, ਆਪਣੇ ਕੰਟਰੋਲ ਵਿੱਚ ਰੱਖੀਆਂ ਹੋਈਆਂ ਦਾਤਾਂ। ਜਿਸ ਭਾਵੈ ਤਿਸ ਦੇ, ਜੋ ਉਹਨੂੰ ਚੰਗਾ ਲੱਗਦਾ, ਜਿਸ ਦਾ ਵਧੀਆ ਲੱਗਦਾ ਜੀਵਨ, ਉਸ ਨੂੰ ਉਹ ਦਾਤਾਂ ਦੇ ਦਿੰਦਾ ਹੈ। ਤੇ ਫਿਰ ਮਨੁੱਖ ਸਾਡੇ ਨੇ ਜਿਤਨੇ ਵੀ, ਉਹ ਜਾਂਦੇ ਹੀ ਇਹਨਾਂ ਦੇ ਕੋਲ ਨੇ, ਮੇਰਾ ਕੰਮ ਸਵਾਰ ਦੇ, ਮੇਰਾ ਕੰਮ ਬਣ ਜਾਵੇ, ਮੇਰਾ ਵੀਜ਼ਾ ਲੱਗ ਜਾਵੇ, ਪਾਸਪੋਰਟ ਉਹਨੂੰ ਦੇ ਆਉਂਦੇ ਨੇ, ਉਹ ਫੂਕ ਮਾਰਦਾ। ਇਵੇਂ ਵੀਰੋ ਵੀਜ਼ੇ ਨਹੀਂ ਲੱਗਦੇ। ਪਾਵਨ ਪਵਿੱਤਰ ਬਚਨ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਿੱਡੀ ਵੱਡੀ ਇਹ ਅਖੀਰ ਹੈ ਦੁਨੀਆ ਦੇ ਉੱਤੇ ਆਪਾਂ ਜੀਵ ਜਿਹੜੇ ਰਹਿ ਰਹੇ, ਉਹਦੀ ਸੋਚ ਦੀ ਅਖੀਰ ਇਹ ਬਚਨ ਹੈ। ਆਖਦੇ, ਜਿਨ ਦਿਨ ਕਰ ਕੈ ਕੀਤੀ ਰਾਤ। ਜਿਸ ਵਾਹਿਗੁਰੂ ਕਰਤੇ ਪੁਰਖ ਨੇ ਦਿਨ ਬਣਾਇਆ, ਪਹਿਲਾਂ ਸ੍ਰਿਸ਼ਟੀ ਸਾਜੀ ਹੈ, ਫਿਰ ਉਹਨੇ ਦਿਨ ਬਣਾਇਆ। ਦਿਨ ਤੋਂ ਭਾਵ ਹੈ ਚਾਨਣ, ਰੌਸ਼ਨੀ, ਔਰ ਰੋਸ਼ਨੀ ਦੇ ਇੰਤਜ਼ਾਮ ਵੀ ਕੀਤੇ ਨੇ। ਸੂਰਜ ਹੈ ਜੋ ਦਿਨੇ ਰੌਸ਼ਨੀ ਦਿੰਦਾ ਹੈ, ਚੰਦਰਮਾ ਹੈ ਜੋ ਸੂਰਜ ਦੀ ਰੌਸ਼ਨੀ ਲੈ ਕੇ ਰਾਤ ਨੂੰ ਚਮਕਦਾ ਹੈ, ਵੱਡੇ ਵੱਡੇ ਚੰਦ ਤਾਰੇ ਨੇ ਜੋ ਰੌਸ਼ਨੀ ਦਾ ਪ੍ਰਬੰਧ ਪਰਮਾਤਮਾ ਨੇ ਕੀਤਾ ਹੈ। ਜਿਨ ਦਿਨ ਕਰ ਕੈ ਕੀਤੀ ਰਾਤ, ਉਸਨੇ ਫਿਰ ਰਾਤ ਵੀ ਬਣਾਈ ਹੈ। ਰਾਤ ਸਮੇਂ ਹਨੇਰਾ ਹੈ ਤੇ ਦਿਨ ਸਮੇਂ ਚਾਨਣ ਹੁੰਦਾ ਹੈ। ਪਰਮਾਤਮਾ ਨੇ ਦਿਨ ਰਾਤ ਬਣਾਇਆ ਤੇ ਸਾਰਾ ਜਗਤ ਇਸ ਵਿੱਚ ਖੇਡਦਾ ਹੈ। ਇਹ ਖਿਡਾਵੀ ਤੇ ਖਿਡਾਵਾ ਨੇ ਗੁਰੂ ਨਾਨਕ ਪਾਤਸ਼ਾਹ ਜੀ। ਤੇ ਵੀਰੋ, ਕਿਸੇ ਦੁਨਿਆਵੀ ਨੇ ਇਹ ਜ਼ਿਕਰ ਕੀਤਾ ਹੈ, ਕਦੇ ਦਾਅਵਾ ਕੀਤਾ ਹੈ ਕਿ ਦਿਨ ਮੈਂ ਬਣਾਇਆ ਜਾਂ ਰਾਤ ਮੈਂ ਬਣਾਈ ਹੈ? ਜੇ ਉਸਨੇ ਇਹ ਦਾਅਵਾ ਨਹੀਂ ਕੀਤਾ, ਇਹਦਾ ਮਤਲਬ ਉਹ ਨਹੀਂ ਬਣਾ ਸਕਦਾ। ਜੇ ਉਹ ਕਹੇਗਾ ਮੈਂ ਦਿਨ ਬਣਾਇਆ, ਤੇ ਇਹ ਉਹਦੇ ਤੇ ਸਵਾਲ ਹੋ ਸਕਦਾ ਹੈ ਕਿ ਜਦੋਂ ਤੂੰ ਪੈਦਾ ਨਹੀਂ ਸੀ ਹੋਇਆ, ਉਦੋਂ ਤੋਂ ਪਹਿਲਾਂ ਦਿਨ ਨਹੀਂ ਸੀ ਚੜ੍ਹਦਾ?
ਜੇ ਉਹ ਕਹੇ ਰਾਤ ਮੈਂ ਬਣਾਈ ਹੈ, ਤੇ ਆਪਾਂ ਕਹਿ ਸਕਦੇ ਜਦੋਂ ਤੇਰਾ ਜਨਮ ਹੋਇਆ ਉਸ ਤੋਂ ਪਹਿਲਾਂ ਨਹੀਂ ਸੀ ਰਾਤ ਹੁੰਦੀ? ਪਰ ਤਾਂ ਗੁਰੂ ਨਾਨਕ ਪਾਤਸ਼ਾਹ ਆਖਦੇ ਇੱਕ ਓੰਕਾਰ, ਉਹ ਕਰਤਾ ਪੁਰਖ ਇੱਕ ਹੈ ਔਰ ਉਸ ਤੋਂ ਪਹਿਲਾਂ ਕੁਝ ਨਹੀਂ ਸੀ, ਉਸ ਤੋਂ ਬਾਅਦ ਵਿੱਚ ਹੀ ਸਾਰਾ ਕੁਝ ਹੋਂਦ ਵਿੱਚ ਆਇਆ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇੱਥੋਂ ਤੱਕ ਵੀ ਆਖਦੇ ਨੇ, ਰੈਣ ਦਿਨਸ ਦੋਇ ਸੱਦੇ ਪਏ। ਇਹ ਰਾਤ ਤੇ ਦਿਨ ਕਹਿੰਦੇ ਇਸ ਵਾਸਤੇ ਨੇ, ਤੈਨੂੰ ਸੱਦਾ ਪੈ ਰਿਹਾ ਕਿ ਅੰਮ੍ਰਿਤ ਵੇਲਾ ਹੋ ਗਿਆ, ਉੱਠ ਤੂੰ ਨਾਮ ਜਪ ਤੇ ਦਿਨ ਵੇਲੇ ਆਪਣੀ ਕਿਰਤ ਕਰ ਸਕਦਾ ਹੈ। ਰਾਤ ਤੇ ਦਿਨ ਕਰਕੇ ਤੇਰੀ ਉਮਰ ਘਟ ਰਹੀ ਹੈ। ਇਹ ਟਾਈਮ ਪੀਸ ਵੀ ਇੱਕ ਜ਼ਿੰਦਗੀ ਦਾ, ਰਾਤ ਤੇ ਦਿਨ। ਜਿਵੇਂ ਘੰਟਿਆਂ ਬਾਅਦ ਸਾਨੂੰ ਸਮੇਂ ਦਾ ਪਤਾ ਲੱਗਦਾ, ਮਿੰਟਾਂ ਬਾਅਦ, ਸੈਕਿੰਡਾਂ ਦੇ ਬਾਅਦ, ਇਵੇਂ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਖਦੇ, ਸੱਚ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆ। ਆਖਦੇ ਇਹ ਦਿਨ ਤੇ ਰਾਤ ਏਡੀ ਵੱਡੀ ਬਣਾਵਟ ਹੈ ਨਾ, ਕੋਈ ਬਣਾ ਨਹੀਂ ਸਕਦਾ ਦੁਨੀਆ ਤੇ, ਚਾਹੇ ਹਰਨਾਕਸ਼ ਵਰਗੇ ਬੜੇ ਵੱਡੇ ਦੈਂਤ ਹੋਏ, ਰਾਵਣ ਵਰਗੇ, ਜਿਹੜੇ ਕਹਿੰਦੇ ਅਸੀਂ ਕਾਲ ਫੜ ਲਿਆ ਜੀ, ਮੌਤ ਨੂੰ ਕਾਬੂ ਵਿੱਚ ਕਰ ਲਿਆ, ਪਰ ਕਿਸੇ ਨੇ ਇਹ ਨਹੀਂ ਅਜੇ ਤੱਕ ਦਾਅਵਾ ਕੀਤਾ ਕਿ ਦਿਨ ਤੇ ਰਾਤ ਮੈਂ ਬਣਾਈ ਹੈ। ਦਿਨ ਤੇ ਰਾਤ ਨੂੰ ਵੇਖ ਕਰਕੇ ਇਹੋ ਮਾਲੂਮ ਹੁੰਦਾ ਹੈ ਕਿ ਉਹਦੀ ਕੁਦਰਤ ਵੱਡੀ ਹੈ, ਉਹੋ ਹੀ ਵੱਡਾ ਹੈ ਸਭ ਤੋਂ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸਭ ਤੋਂ ਵੱਡਾ ਉਹੀ। ਜੇ ਉਹਨੇ ਸਭ ਤੋਂ ਵੱਡੀ ਬਣਾਵਟ ਬਣਾ ਦਿੱਤੀ ਹੈ ਤੇ ਛੋਟੀਆਂ ਬਣਾਉਣ ਵਾਸਤੇ ਬੰਦੇ ਕਿਉਂ ਲਾਉਣੇ ਨੇ? ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜੇ ਸਭ ਤੋਂ ਵੱਡੀ ਬਣਾਵਟ ਦਿਨ ਤੇ ਰਾਤ ਉਸਨੇ ਆਪ ਬਣਾਏ ਨੇ, ਔਰ ਦੁਨੀਆ ਤੇ ਕੋਈ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਬਣਾਏ ਨੇ, ਕਿਉਂਕਿ ਉਹਦਾ ਜਨਮ ਵੀ ਦਿਨ ਰਾਤ ਵਿੱਚ ਹੀ ਹੋਇਆ, ਜਿਹੜਾ ਕਹੇਗਾ ਕਿ ਮੈਂ ਬਣਾਏ ਨੇ। ਸੋ ਆਖਦੇ ਫਿਰ ਉਹਨੇ ਛੋਟੀਆਂ ਬਣਾਵਟਾਂ ਬਣਾਉਣ ਵਾਸਤੇ ਕਿਸੇ ਦੀ ਡਿਊਟੀ ਕਿਉਂ ਲਾਉਣੀ ਸੀ? ਕਿਉਂ ਉਸ ਨੂੰ ਕੀ ਉਸ ਨੂੰ ਕਿਸੇ ਦੀ ਮਦਦ ਦੀ ਲੋੜ ਹੈ? ਨਹੀਂ, ਆਪੇ ਆਪ ਨਿਰੰਜਨ ਸੋਏ, ਉਹ ਆਪੇ ਆਪ ਹੀ ਹੈ, ਉਸਨੇ ਕਿਸੇ ਤੋਂ ਸਲਾਹ ਹੀ ਨਹੀਂ ਲਈ ਕਦੇ, ਉਹ ਸਭ ਕੁਝ ਆਪ ਕਰਦਾ ਹੈ। ਤੋ ਵੀਰੋ, ਇਸ ਤਰ੍ਹਾਂ ਦੇ ਫਿਰ ਕੰਮ ਕਰਨੇ ਕਿ ਮੈਂ ਵਿਗੜੇ ਕੰਮ ਬਣਾ ਦਿੰਦਾ, ਮੈਂ ਭਵਿੱਖ ਦੱਸਦਾ ਤੁਹਾਡਾ। ਆ ਕਿਤਨੇ ਹਾਦਸੇ ਹੁੰਦੇ ਨੇ। ਆ ਥੋੜ੍ਹੇ ਦਿਨ ਪਹਿਲਾਂ ਇੱਕ ਜਹਾਜ਼ ਕ੍ਰੈਸ਼ ਹੋਇਆ, ਕਿੰਨੇ ਲੋਕ ਮਰ ਗਏ। ਟ੍ਰੇਨਾਂ ਆਪਸ ਵਿੱਚ ਵੱਜ ਜਾਂਦੀਆਂ, ਸੈਂਕੜੇ ਲੋਕ ਮਰ ਜਾਂਦੇ ਪਈ। ਇਹ ਦੱਸਣ ਵਾਲੇ ਕਿੱਥੇ ਜਾਂਦੇ ਨੇ ਉਸ ਵਕਤ? ਦੱਸਣਾ ਚਾਹੀਦਾ ਹੈ, ਅਗਲੇ ਨੂੰ ਪਤਾ ਲੱਗੇ, ਕੋਈ ਬਚ ਜਾਵੇ ਤੁਹਾਡੇ ਦੱਸਣ ਤੇ। ਫਿਰ ਪਾਸਪੋਰਟ ਲੈ ਕੇ ਉਹਨਾਂ ਤੇ ਫੂਕਾਂ ਮਾਰਨੀਆਂ, ਨੌਜਵਾਨਾਂ ਨੂੰ ਕਹਿਣਾ ਕਿ ਅਸੀਂ ਤੁਹਾਡੇ ਵੀਜ਼ੇ ਲਾ ਕੇ ਮੈਂ ਦੇਣੇ ਨੇ, ਮੈਂ ਬਾਹਰ ਭੇਜਦਾ। ਜਦੋਂ ਸਭ ਤੋਂ ਵੱਡੀ ਬਣਾਵਟ ਦਿਨ ਤੇ ਰਾਤ, ਸੱਚ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆ। ਜਦੋਂ ਸਭ ਤੋਂ ਵੱਡੀ ਬਣਾਵਟ ਉਹਨੇ ਆਪ ਬਣਾਈ ਹੈ, ਚੰਦ ਸੂਰਜ ਤਾਰੇ, ਉਸਨੇ ਬ੍ਰਹਿਮੰਡ ਧਰਤੀ, ਇਹ ਸਾਰੇ ਜੀਵ ਆਪ ਬਣਾਏ ਨੇ, ਫਿਰ ਕਿਸੇ ਦਾ ਕੰਮ ਸਿਰਫ ਛੋਟੀ ਜਿਹੀ ਗੱਲ ਹੈ, ਉਹ ਬਣਾਉਣ ਵਾਸਤੇ ਕਿਸੇ ਬੰਦੇ ਦੀ ਲੋੜ ਨਹੀਂ। ਸੋ ਵੀਰੋ, ਅਕਾਲ ਪੁਰਖ ਦੇ ਪੁਜਾਰੀ ਬਣੀਏ, ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਿੱਤੇ ਬਚਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।